ਗੱਡੀ 'ਤੇ ਜੀ। ਸਾਨੂੰ ਇਹਨਾਂ ਨੇ ਤਰਖੇੜੀ ਪਿੰਡ ਕੋਲ ਆ ਕੇ ਰੋਕ ਲਿਆ ਜੀ। ਸਾਨੂੰ ਗੱਡੀ ਦੀ ਚਾਬੀ ਕੱਢ ਲਈ ਧੱਕੇ ਨਾਲ, ਮੋਬਾਇਲ ਸਾਡੇ ਉੱਥੇ ਹੀ ਖੋਹ ਲਏ ਇਹਨਾਂ ਨੇ ਜੀ। ਸਾਨੂੰ ਕੁੱਟ-ਕੁੱਟ ਕੇ ਦੋਹਾਂ ਨੂੰ ਇਹਨੇ ਗੱਡੀ ਸੁੱਟ ਲਿਆ ਜੀ। ਖੇੜੇ ਚੌਂਕੀ 'ਚ ਲਿਆ ਕੇ ਜੀ ਸਾਰੀ ਰਾਤ ਸਾਨੂੰ ਇਹ ਕੁੱਟਦੇ ਰਹੇ ਜੀ। ਸਵੇਰੇ ਸਾਢੇ ਛੇ ਵਜੇ ਸਾਨੂੰ ਇਹ ਛੱਡਿਆ ਜੀ। ਸਾਨੂੰ ਕੁੱਟ-ਕੁੱਟ ਕੇ ਕਹਿੰਦੇ, ਮਾਲ ਦੱਸੋ ਕਿੱਥੇ ਆ ਤੁਹਾਡੇ ਕੋਲ, ਫੀਮ ਹੈ, ਫੀਮ ਦੱਸੋ ਕਿੱਥੇ ਆ। ਅਸੀਂ ਕਿਹਾ, ਭਾਜੀ ਸਾਡੇ ਕੋਲ ਕੁਛ ਨਹੀਂ ਹੈਗਾ, ਤੁਸੀਂ ਤਲਾਸ਼ੀ ਕਰ ਲਓ, ਸਾਡੀ ਗੱਡੀ ਤਲਾਸ਼ੀ ਕਰ ਲਓ। ਪੁਲਿਸ ਵਾਲੇ ਸੀ, ਚਾਰ ਪੰਜ ਬੰਦੇ ਵਰਦੀ ਵਾਲੇ ਸੀ ਜੀ, ਚਾਰ ਪੰਜ ਬੰਦੇ ਬਿਨਾਂ ਵਰਦੀ ਤੋਂ ਸੀ। ਤਰਖੇੜੀ ਤੋਂ ਚੱਕ ਕੇ ਲੈ ਕੇ ਆਏ ਨੇ ਸਾਨੂੰ ਜੀ।
ਜੀ ਬੇ ਸਵੇਰੇ ਮਿਲੇ ਆ ਕਾਫੀ ਜ਼ਿਆਦਾ ਉਹਨਾਂ ਨੂੰ, ਤਾਂ ਹੀ ਮੈਂ ਇੱਥੇ ਮੈਂ ਹਸਪੀਟਲ ਤੋਂ ਇਮੀਡੀਏਟਲੀ ਇੱਥੇ ਇਸੇ ਕਰਕੇ ਆਈ ਔਰ ਮੈਂ ਡੀਸੀ ਸਾਹਿਬ ਨੂੰ ਵੀ ਇਮੀਡੀਏਟਲੀ ਫੋਨ ਕੀਤਾ।
ਸਵੇਰੇ ਇਹਨਾਂ ਤੋਂ ਕੰਪਰੋਮਾਈਜ਼ ਦਾ ਪ੍ਰੈਸ਼ਰ ਪਾਉਣ ਲੱਗੇ। ਡੀਐਸਪੀ ਜਿਹੜਾ ਬਸੀ ਪਠਾਣਾ, ਉਹ ਕਹਿਣ ਲੱਗ ਗਿਆ ਤੇ ਐਸਐਚਓ ਆਪਣਾ ਬਡਾਲੀ ਬਡਾਲੀ ਜਿਹੜੇ ਮਨਪ੍ਰੀਤ ਦਿਓਲ ਹੈ।
ਐਸ ਬਡਾਲੀ, ਹਾਂਜੀ। ਮਨਪ੍ਰੀਤ ਦਿਓਲ।
ਤੇ ਦੂਸਰੀ ਜਿਹੜੀ ਇੰਪੋਰਟੈਂਟ ਗੱਲ ਧਿਆਨ ਵਾਲੀ ਹੈਗੀ, ਉਹ ਪੁਲਿਸ ਵਾਲੇ ਧਮਕਾਉਂਦੇ ਨੇ ਵੀ ਤੁਹਾਡੇ ਘਰ ਵੀ ਢਾਹ ਦਾਂਗੇ ਅਸੀਂ।
ਗੱਲ ਭਾਜੀ ਐ ਜੀ, ਅਸੀਂ ਨਾ ਹਨੂੰਮਾਨਗੜ੍ਹ ਤੋਂ ਕਮੈਂਡਾਂ ਲੈ ਕੇ ਚਲਾ ਲੈ ਕੇ ਗੁਜਰਾਤ ਤੋਂ ਆ ਰਹੇ ਸੀ ਜੀ। ਸਾਡੇ ਕੋਲ ਗੱਡੀ ਸੀ ਜੀ ਬਲੈਰੋ ਕੈਂਪਰ, ਤੇ ਗੱਡੀ ਸਾਡੀ ਸਮਾਨ ਲੱਦਿਆ ਹੋਇਆ ਸੀ, ਕਣਕ ਸੀ ਵਿੱਚ, ਸਰੋਂ ਸਰੋਂ ਸੀ, ਹੋਰ ਸਮਾਨ ਸੀ ਜੀ। ਅਸੀਂ ਵਾਇਆ ਬਠਿੰਡਾ, ਸੰਗਰੂਰ ਹੋ ਕੇ, ਭਵਾਨੀਗੜ੍ਹ ਹੋ ਕੇ ਜੀ ਘਰ ਨੂੰ ਆ ਰਹੇ ਸੀ ਗੱਡੀ 'ਤੇ ਜੀ। ਸਾਨੂੰ ਇਹਨਾਂ ਨੇ ਤਰਖੇੜੀ ਪਿੰਡ ਕੋਲ ਆ ਕੇ ਰੋਕ ਲਿਆ ਜੀ। ਸਾਨੂੰ ਗੱਡੀ ਦੀ ਚਾਬੀ ਕੱਢ ਲਈ ਧੱਕੇ ਨਾਲ, ਮੋਬਾਇਲ ਸਾਡੇ ਉੱਥੇ ਹੀ ਖੋਹ ਲਏ ਇਹਨਾਂ ਨੇ ਜੀ। ਸਾਨੂੰ ਕੁੱਟ-ਕੁੱਟ ਕੇ ਦੋਹਾਂ ਨੂੰ ਇਹਨੇ ਗੱਡੀ ਸੁੱਟ ਲਿਆ ਜੀ। ਗੱਡੀ ਸੁੱਟ ਕੇ ਸਾਨੂੰ ਇਹ ਖੇੜੇ ਚੌਂਕੀ 'ਚ ਲੈ ਆਏ ਜੀ। ਖੇੜੇ ਚੌਂਕੀ 'ਚ ਲਿਆ ਕੇ ਜੀ ਸਾਰੀ ਰਾਤ ਸਾਨੂੰ ਇਹ ਕੁੱਟਦੇ ਰਹੇ ਜੀ। ਸਵੇਰੇ ਸਾਢੇ ਛੇ ਵਜੇ ਸਾਨੂੰ ਇਹ ਛੱਡਿਆ ਜੀ। ਸਾਨੂੰ ਕੁੱਟ-ਕੁੱਟ ਕੇ ਕਹਿੰਦੇ, ਮਾਲ ਦੱਸੋ ਕਿੱਥੇ ਆ ਤੁਹਾਡੇ ਕੋਲ, ਫੀਮ ਹੈ, ਫੀਮ ਦੱਸੋ ਕਿੱਥੇ ਆ। ਅਸੀਂ ਕਿਹਾ, ਭਾਜੀ ਸਾਡੇ ਕੋਲ ਕੁਛ ਨਹੀਂ ਹੈਗਾ, ਤੁਸੀਂ ਤਲਾਸ਼ੀ ਕਰ ਲਓ, ਸਾਡੀ ਗੱਡੀ ਤਲਾਸ਼ੀ ਕਰ ਲਓ। ਸਾਰੀ ਰਾਤ ਗੱਡੀ ਇਹ ਪੱਟੀ ਗਏ ਸਾਡੀ, ਇਹਨਾਂ ਨੂੰ ਕੁਛ ਨਹੀਂ ਮਿਲਿਆ ਸਾਡੀ ਗੱਡੀ 'ਚੋਂ। ਅਸੀਂ ਕਿਹਾ, ਤੁਸੀਂ ਸਾਡੇ ਚੁਰਾਸੀ ਯਾਦ ਕਰਾ ਤੀ, ਇੱਦਾਂ ਦਾ ਚੁਰਾਸੀ 'ਚ ਪੁਲਿਸ ਕੁੱਟਦੀ ਸੀ, ਧੱਕੇ ਨਾਲ ਲੋਕਾਂ ਨੂੰ ਘਰੋਂ ਚੱਕਦੀ ਸੀ। ਇਹ ਤਾਂ ਤੁਸੀਂ ਨੇ ਸਾਡੇ ਚੁਰਾਸੀ ਯਾਦ ਕਰਾ ਤੀ ਬਾਈ ਸਾਨੂੰ। ਬਹੁਤ ਸਾਰੀ ਰਾਤ ਸਾਨੂੰ ਕੁੱਟੀ ਗਏ ਕੁੱਟ-ਕੁੱਟ ਕੇ। ਫਿਰ ਸਵੇਰੇ ਜਾਂ ਸਾਢੇ ਸੱਤ ਵਜੇ ਸਾਡੇ ਕੋਲ ਕੁਛ ਨਹੀਂ ਮਿਲਿਆ। ਫਿਰ ਕਹਿੰਦੇ, ਤੁਸੀਂ ਘਰੇ ਫੋਨ ਕਰੋ ਆਪਣੇ ਫਾਦਰ ਨੂੰ ਜਾਂ ਸਰਪੰਚ ਨੂੰ ਬੁਲਾਓ, ਸਾਨੂੰ ਅਸੀਂ ਛੱਡ ਦਿੰਦੇ ਹਾਂ। ਫਿਰ ਇਹਨੇ ਸਾਨੂੰ ਛੱਡਤਾ ਜੀ। ਫਿਰ ਅਸੀਂ ਹਸਪਤਾਲ ਜਾ ਕੇ ਹਸਪਤਾਲ ਕੇ ਭਰਤੀ ਹੋਏ।
ਕੁੱਟਿਆ ਕਿਹਨੇ ਆ, ਪੁਲਿਸ ਵਾਲਿਆਂ ਨੇ ਜਾਂ
ਪੁਲਿਸ ਵਾਲੇ ਸੀ, ਚਾਰ ਪੰਜ ਬੰਦੇ ਵਰਦੀ ਵਾਲੇ ਸੀ ਜੀ, ਚਾਰ ਪੰਜ ਬੰਦੇ ਬਿਨਾਂ ਵਰਦੀ ਤੋਂ ਸੀ। ਤਰਖੇੜੀ ਤੋਂ ਚੱਕ ਕੇ ਲੈ ਕੇ ਆਏ ਨੇ ਸਾਨੂੰ ਜੀ।
ਆ ਇੱਧਰ ਪਾਸੋਂ ਕੁੱਟਦੇ ਜੀ?
ਭਾਦਸੋਂ ਚ ਜ਼ਿਲ੍ਹੇ 'ਚ ਪੈਂਦੀ, ਭਾਦਸੋਂ ਥਾਣੇ 'ਚ ਪੈਂਦੀ।
ਕੰਮ ਕਾਰ ਕੀ ਆ?
ਸਾਡੀਆਂ ਕੰਬਾਈਨਾਂ ਨੇ ਜੀ ਬਾਈ, ਅਸੀਂ ਕੰਬਾਈਨਾਂ ਚਲਾਉਂਦੇ ਹਾਂ। ਅਸੀਂ ਸੱਤਰ ਅੱਸੀ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਹੋਇਆ, ਸੌ ਡੇਢ ਸੌ ਬੰਦਾ ਸਾਡੇ ਕੋਲ ਕੰਮ ਕਰਦਾ। ਅਸੀਂ ਲੋਕਾਂ ਦਾ ਪਰਿਵਾਰ ਚਲਾਉਂਦੇ ਹਾਂ, ਸੌ ਡੇਢ ਸੌ ਬੰਦੇ ਦਾ ਘਰ ਪਾਲਦੇ ਹਾਂ ਜੀ। ਜਾਂ ਸਾਡੇ ਨਾਲ ਪੁਲਿਸ ਇਹੋ ਜਿਹਾ ਕੁਝ ਕਰ ਰਹੀ ਹੈ ਤਾਂ ਆਮ ਨਾਗਰਿਕ ਨਾਲ ਕੀ ਕਰੂਗੀ? ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸ- ਸਾਡੀ ਇਹ ਹਾਲਤ ਹੈ, ਜਿਹੜਾ ਬੰਦਾ ਕਮਾ ਕੇ ਖਾ ਰਿਹਾ, ਕਮਾਈ ਕਰ ਰਿਹਾ ਆਪਣੀ, ਸਾਨੂੰ ਨਹੀਂ ਇਹ ਬਖਸ਼ ਰਹੇ ਤਾਂ ਆਮ ਜਨਤਾ ਨੂੰ ਕੀ ਬਖਸ਼ਣਗੇ? ਇਹਨਾਂ ਨੇ ਸਾਰੇ ਕੱਪੜੇ ਮੇਰੇ ਚੇਂਜ ਕਰਾਏ ਦੁਬਾਰਾ। ਆਹ ਮੇਰਾ ਪਰਨਾ ਬਾਈ ਜੀ, ਖੂਨ ਨਾਲ ਲਿਬੜਿਆ ਪਰਨਾ, ਪਰਨਾ ਇਕੱਲਾ ਮੇਰੇ ਕੋਲ ਰਹਿ ਗਿਆ। ਤੇ ਇਹਨਾਂ ਨੇ ਸਾਰੀ ਰਾਤ ਮੈਨੂੰ ਕੁੱਟ-ਕੁੱਟ ਕੇ ਮੂੰਹ ਚੋਂ ਨਾਸਾਂ ਚੋਂ ਖੂਨ ਕੱਢ ਕੇ ਸਾਰੇ ਕੱਪੜੇ ਮੇਰੇ ਖੂਨ ਨਾਲ ਲਬੇੜ ਤੇ। ਉਦੋਂ ਬਾਅਦ ਫਿਰ ਇਹਨਾਂ ਨੇ ਸਵੇਰੇ ਮੈਨੂੰ ਛੱਡਿਆ ਜੀ।
ਤੁਹਾਡੇ ਤੋਂ ਮਿ- ਮਿ- ਮਿਲਿਆ ਨਹੀਂ ਕੁਝ ਫਿਰ ਤੁਹਾਡੇ ਤੋਂ?
ਹਾਂਜੀ, ਸਾਡੇ ਕੋਲੋਂ ਕੁਝ ਨਹੀਂ ਮਿਲਿਆ ਇਹਨਾਂ ਨੂੰ ਜੀ।
ਤੁਹਾਡੇ ਤੋਂ ਕੁਛ? ਠੀਕ।
ਇਹਨਾਂ ਨੇ ਸਾਡੀ ਗੱਡੀ 'ਚੋਂ ਕੁਝ ਨਹੀਂ ਛੱਡਿਆ, ਹਰ ਸਮਾਨ, ਸਾਡੀ ਪੂਰੀ ਗੱਡੀ ਪੱਟਤੀ ਇਹਨਾਂ ਨੇ ਜੀ।
ਤੁਹਾਡੇ ਨਾਲ ਹੋਰ ਕੌਣ ਸੀਗੇ ਜੀ?
ਇਹ ਮੇਰਾ ਡਰਾਈਵਰ ਸੀ ਮੇਰੇ ਨਾਲ ਜੀ। ਇਹ ਡਰਾਈਵਰ ਦੀ ਬਹੁਤ ਕੁਟਾਈ ਕਰੀ ਆ ਉਹਨਾਂ ਨੇ।
ਹਾਂਜੀ। ਡਰਾਈਵਰ ਦਾ ਕੀ ਨਾਮ ਹੈ?
ਵਿੱਕੀ ਹੈ ਜੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸੁਰਿੰਦਰਪਾਲ ਸਿੰਘ ਹੈ ਜੀ, ਪਿੰਡ ਭੱਲ ਮਾਜਰਾ, ਜ਼ਿਲ੍ਹਾ Fatehgarh sahib ਜੀ।
ਪਿੰਡ?
ਇੰਸੀਡੈਂਟ ਹੋਇਆ ਸੀਗਾ ਆਪਣੇ Fatehgarh sahib, ਜਸਵੰਤ ਸਿੰਘ ਸਾਹਿਬ ਐਕਸ ਆਰਮੀ ਦੇ ਹੈਗੇ ਨੇ, ਉਹਨਾਂ ਦੇ ਬੇਟੇ ਨਾਲ। ਅਸੀਂ ਐਸਐਸਪੀ ਸਾਹਿਬ ਨੂੰ ਵੀ, ਮੈਂ ਡੀਸੀ ਸਾਹਿਬ ਹੈਗੇ, ਉਹਨਾਂ ਨੂੰ ਫੋਨ ਕੀਤਾ ਤੁਹਾਡੇ ਸਾਰਿਆਂ ਦੇ ਸਾਹਮਣੇ। ਉਹਨਾਂ ਨੇ ਇਮੀਡੀਏਟਲੀ ਐਸਐਸਪੀ ਸਾਹਿਬ ਨੂੰ ਭੇਜਿਆ, ਡੀਐਸਪੀ ਸਾਹਿਬ ਹੋਰ ਆਪਣਾ ਐਸਪੀ ਰਾਕੇਸ਼ ਜੀ ਹੈਗੇ ਨੇ ਤੇ ਆਪਣਾ ਸ਼ੁਭਮ ਸਰ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਔਰ ਉਹਨਾਂ ਨੇ ਕੰਪਲੇਨ ਲੈ ਲਿੱਤੀ ਹੈ। ਐਫ ਆਈ ਆਰ ਕਰਕੇ ਉਹਨਾਂ ਨੇ ਕਿਹਾ ਜਿਹੜੇ ਮੁਲਾਜ਼ਮਾਂ ਜਿਨ੍ਹਾਂ ਨੇ ਇਹਨਾਂ ਦੇ ਬ੍ਰਦਰ ਨੂੰ ਕੁੱਟਿਆ ਸੀਗਾ, ਇਹਨਾਂ ਦੇ ਬੇਟੇ ਨੂੰ ਕੁੱਟਿਆ ਹੈ ਔਰ ਡਰਾਈਵਰ ਨੂੰ, ਉਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਨਗੇ ਔਰ ਐਕਸ਼ਨ ਲੈਣਗੇ। ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਔਰ ਫੈਮਿਲੀ ਇਸ ਚੀਜ਼ ਤੋਂ ਖੁਸ਼ ਹੈ। ਆਪ ਸ਼ੁਭਮ ਸਰ ਨੂੰ ਅਸੀਂ ਜਦੋਂ ਮੈਂ ਮਿਲੀ ਹਾਂ, ਦੇਖੋ ਜਿੱਦਾਂ ਪਟਿਆਲੇ ਮੇਰੇ ਨਾਲ ਇਨਸੀਡੈਂਟ ਹੋਇਆ, ਤੁਹਾਨੂੰ ਪਤਾ ਹੀ ਹੈ ਸਾਡੇ ਨਾਲ ਕੀ ਹੋਇਆ, ਬਟ ਇੱਦਾਂ ਨਹੀਂ ਹੈ। ਮੈਂ ਅਗੇਨ ਇਹ ਗੱਲ ਕਹਿਣਾ ਚਾਹੂੰਗੀ ਕਿ ਸਾਰੇ ਪੁਲਿਸ ਅਧਿਕਾਰੀ ਖਰਾਬ ਨਹੀਂ ਹਨ, ਸਾਨੂੰ ਵਿਸ਼ਵਾਸ ਕਰਨਾ ਪਏਗਾ। ਜਦੋਂ ਆਪਾਂ ਵਿਸ਼ਵਾਸ ਕਰਾਂਗੇ ਤੇ ਉਹ ਅੱਗੇ ਸਾਡਾ ਹੱਥ ਫੜਨਗੇ। ਸਾ ਜਿਹੜੇ ਮਹਿਕਮਾ ਦੇ, ਪੁਲਿਸ ਮਹਿਕਮੇ ਦੇ ਜਿਹੜੇ ਇੱਕ ਕਹਿੰਦੇ ਨਾ ਗੰਦੀ ਮਛਲੀਆਂ, ਸਾਡਾ ਖਾਲੀ ਫਰਜ਼ ਹੈ ਕਿ ਉਹ ਗੰਦੀ ਮਛਲੀਆਂ ਨੂੰ ਕੱਢ ਕੇ ਬਾਹਰ ਸੱਟੀਏ ਤੇ ਉਹਨਾਂ ਨੂੰ ਪਨਿਸ਼ ਕਰੀਏ, ਮਗਰ ਸਾਰਾ ਪੁਲਿਸ ਮਹਿਕਮਾ ਖਰਾਬ ਨਹੀਂ ਹੈ ਤੇ ਆਪਾਂ ਵਿਸ਼ਵਾਸ ਕਰਕੇ ਵੀ ਚੱਲੀਏ ਔਰ ਆਪਾਂ ਵਿਸ਼ਵਾਸ ਕਰਾਂਗੇ। ਮੈਨੂੰ ਪੂਰਾ ਪੂਰਾ ਭਰੋਸਾ ਹੈ ਸ਼ੁਭਮ ਸਾਹਿਬ ਇਹਨਾਂ ਨੂੰ ਇਨਸਾਫ ਦੇਣਗੇ ਔਰ ਇਹਨਾਂ ਨੂੰ ਕੋਈ ਵੀ ਪ੍ਰੋਬਲਮ ਹੈ, ਅਸੀਂ ਨਾਲ ਖੜੇ ਹਾਂ ਇਹਨਾਂ ਦੇ ਕਿਸੇ ਵੇਲੇ ਵੀ, ਦਿਨ ਰਾਤ। ਅੱਜ ਇਹਨਾਂ ਨੇ ਕੱਲ ਫੋਨ ਕੀਤਾ ਸੀ, ਅੱਜ ਅਸੀਂ ਪਹਿਲੇ ਮੈਂ ਇੱਥੇ ਆਈ ਹਾਂ ਆਪਣਾ ਆਫਿਸ ਛੱਡ ਕੇ, ਮੈਂ ਢਿੱਲੋਂ ਸਾਹਿਬ ਨੂੰ ਲੈ ਕੇ ਇੱਥੇ ਪਹੁੰਚੀ ਹਾਂ। ਔਰ ਮੈਂ ਤੁਹਾਨੂੰ ਬਹੁਤ ਬਹੁਤ ਇਹ ਕਹਿੰਦੀ ਹਾਂ ਕਿ ਤਾਂ ਧੰਨਵਾਦ ਦੀ ਗੱਲ ਨਹੀਂ ਜੀ, ਸਾਡਾ ਫਰਜ਼ ਬਣਦਾ ਹੈ। ਇਹ ਫੌਜੀ ਭਾਈ ਹੈ, ਮੇਰਾ ਫਰਜ਼ ਬਣਦਾ ਸੀ ਆਉਣਾ। ਹੋਰ ਕਦੇ ਵੀ ਇੱਥੇ ਜ਼ਿਲ੍ਹੇ 'ਚ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈ, ਸਾਨੂੰ ਕੰਟੈਕਟ ਕਰਿਓ, ਅਸੀਂ ਸਾਰਿਆਂ ਦੇ ਨਾਲ ਖੜੇ ਹਾਂ।
ਠੀਕ ਹੈ।
ਤੁਸੀਂ ਅੱਜ ਉਹਨਾਂ ਨੂੰ ਮਿਲੇ, ਕਿੰਨਾ ਕੁ ਜਿਹੜਾ ਤਸ਼ੱਦਦ ਹੋਇਆ ਹੋਇਆ ਲੱਗਦਾ?
ਹਾਂ, ਸਵੇਰੇ ਹਸਪੀਟਲ ਮਿਲੇ।
ਜੀ, ਬੇ ਸਵੇਰੇ ਮਿਲੇ ਹਾਂ, ਕਾਫੀ ਜ਼ਿਆਦਾ ਉਹਨਾਂ ਨੂੰ, ਤਾਂ ਹੀ ਮੈਂ ਇੱਥੇ ਮੈਂ ਹਸਪੀਟਲ ਤੋਂ ਇਮੀਡੀਏਟਲੀ ਇੱਥੇ ਇਸੇ ਕਰਕੇ ਆਈ ਔਰ ਮੈਂ ਡੀਸੀ ਸਾਹਿਬ ਨੂੰ ਵੀ ਇਮੀਡੀਏਟਲੀ ਫੋਨ ਕੀਤਾ, ਕਿਉਂਕਿ ਕੀ ਹੁੰਦਾ ਹੈ ਕਿ ਸਾਡੇ ਜੇ ਨਾਰਮਲ ਇਨਸਾਨ ਡਰ ਜਾਂਦਾ ਹੈ ਪੁਲਿਸ ਸਟੇਸ਼ਨ ਜਾਣ ਲਈ। ਤੁਸੀਂ ਦੇਖਿਆ ਹੀ ਸੀ ਅੱਜ ਜਦੋਂ ਜਦੋਂ ਅਸੀਂ ਪੁਲਿਸ ਸਟੇਸ਼ਨ ਆਏ ਹਾਂ ਤੇ ਸਾਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ ਸੀ, ਮਗਰ ਉਹ ਕਹਿੰਦੇ ਨਾ ਹਰ ਇੱਕ ਕਰਮਚਾਰੀ ਖਰਾਬ ਨਹੀਂ ਹੁੰਦਾ। ਥੱਲੇ ਉਸਨੇ ਨਹੀਂ ਜਾਣ ਦਿੱਤਾ, ਮਗਰ ਉੱਪਰ ਸਾਨੂੰ ਇੱਜ਼ਤ ਬਖਸ਼ੀ ਐਸਐਸਪੀ ਸਾਹਿਬ ਨੇ ਔਰ ਉਹਨਾਂ ਨੇ ਨੰਬਰ ਦਿੱਤਾ ਆਪਣਾ ਵਿਕਟਮ ਨੂੰ ਵੀ ਤੇ ਕਿਹਾ ਅਗਰ ਕੋਈ ਕਾਰਵਾਈ ਨਹੀਂ ਹੋਈ ਤੇ ਤੁਸੀਂ ਮੈਨੂੰ ਡਾਇਰੈਕਟ ਫੋਨ ਕਰਿਓ।
ਠੀਕ ਹੈ।
ਤੇ ਇਹਨਾਂ ਦਾ ਫੈਸਲਾ ਇੱਕ ਸੌ ਇੱਕ ਪਰਸੈਂਟ ਹੋਏਗਾ। ਜਦੋਂ ਫੈਸਲਾ ਹੋਏਗਾ ਅਸੀਂ ਫੇਰ ਆਵਾਂਗੇ ਔਰ ਕੋਈ ਵੀ ਲੋੜ ਹੈਗੀ ਤੇ ਸਾਨੂੰ ਦੱਸਿਓ।
ਇੱਕ ਬੜੀ ਇੰਪੋਰਟੈਂਟ ਗੱਲ ਦੱਸਣਾ ਚਾਹੁੰਦਾ ਤੁਹਾਨੂੰ ਮੀਡੀਆ ਨੂੰ ਕਿ ਜਿਹੜਾ ਆਹ ਅਮਨਦੀਪ ਹੈ, ਕੱਲ ਰਾਤ ਇਹਨਾਂ ਨੇ ਸਾਨੂੰ ਸੰਪਰਕ ਕੀਤਾ ਟੈਲੀਫੋਨ ਨੰਬਰ ਲੈ ਕੇ ਕਿ ਜੋ ਪੰਜਾਬ ਪੁਲਿਸ ਦੇ ਗਲਤ ਅਫਸਰ ਨੇ ਕਿਵੇਂ ਪੰਜਾਬ 'ਚ ਧੱਕਾ ਕਰ ਰਹੇ ਨੇ, ਕਿਵੇਂ ਨਜਾਇਜ਼ ਇਹਦਾ ਕੰਬਾਈਨ ਦਾ ਕੰਮ ਕਰਦੇ, ਇਹਨਾਂ ਨੂੰ ਰੋਕ ਕੇ ਸਾਰੀ ਰਾਤ ਕੁੱਟਮਾਰ ਕੀਤੀ ਉੱਥੇ। ਉਸ ਤੋਂ ਵੀ ਦੁੱਖ ਦੀ ਗੱਲ ਕੀ ਹੈ ਕਿ ਸਵੇਰੇ ਇਹਨਾਂ ਤੇ ਕੰਪਰੋਮਾਈਜ਼ ਦਾ ਪ੍ਰੈਸ਼ਰ ਪਾਉਣ ਲੱਗ ਗਏ। ਡੀਐਸਪੀ ਜਿਹੜਾ ਬਸੀ ਪਠਾਣਾ ਉਹ ਕਹਿਣ ਲੱਗ ਗਿਆ ਤੇ ਐਸਐਚਓ ਆਪਣਾ ਬਡਾਲੀ ਬਡਾਲੀ ਜਿਹੜੇ ਮਨਪ੍ਰੀਤ ਦਿਓਲ ਹੈ।
ਇਸ ਵਾਰ ਬਡਾਲੀ ਆ ਜੀ, ਮਨਪ੍ਰੀਤ ਦਿਓ।
ਤੇ ਦੂਸਰੀ ਜਿਹੜੀ ਇੰਪੋਰਟੈਂਟ ਗੱਲ ਧਿਆਨ ਵਾਲੀ ਹੈਗੀ, ਉਹ ਪੁਲਿਸ ਵਾਲੇ ਧਮਕਾਉਂਦੇ ਨਹੀਂ ਵੀ ਤੁਹਾਡੇ ਘਰ ਵੀ ਢਾਹ ਦਾਂਗੇ ਅਸੀਂ, ਡਰੱਗ ਦਾ ਕੇਸ ਪਾਵਾਂਗੇ ਪਾਵਾਂਗੇ ਨਾਲ ਤੁਹਾਡਾ ਘਰ ਵੀ ਢਾਵਾਂਗੇ। ਉਹ ਸਾਰੀ ਗੱਲ ਐਸਐਸਪੀ ਸਾਹਿਬ ਨੂੰ ਦੱਸੀ ਹੈ। ਬਣਦੀ ਕਾਰਵਾਈ ਕੀਤੀ ਜਾਊਗੀ, ਜੇ ਨਾ ਕੀਤੀ ਗਈ ਅਗਲਾ ਐਕਸ਼ਨ ਲਿੱਤਾ ਜਾਊਗਾ ਇਹਦੇ ਖਿਲਾਫ।
ਇਹ ਧਮਕੀ ਡੀਐਸਪੀ ਔਰ ਐਸਐਚਓ ਨੂੰ?
ਆ ਜਿਹੜੇ ਚੱਕ ਕੇ ਲੈ ਕੇ ਗਏ ਸੀ ਤੇ ਡੀਐਸਪੀ ਤੇ ਐਸਐਚਓ ਤੋਂ ਸਮਝੌਤੇ ਲਈ ਬੁਲਾ ਰਹੇ ਸੀ ਇਹਨਾਂ ਨੂੰ।
ਨਹੀਂ, ਇਹ ਧਮਕੀ ਉਹਨਾਂ ਨੇ ਜਿਹੜੇ ਚੱਕ ਕੇ ਲੈ ਕੇ ਨੇ ਉਹਨਾਂ ਨੂੰ ਦਿੱਤੀ ਹੈ।
ਕਿਸੇ ਤਰ੍ਹਾਂ ਦਾ ਕੋਈ ਸਮਝੌਤਾ ਨਹੀਂ ਹੋਊਗਾ। ਪੰਜਾਬ ਪੁਲਿਸ, ਮੈਂ ਕਲੀਅਰ ਐਂਡ ਲਾਊਡ ਮੈਸੇਜ ਦੇਣਾ ਚਾਹੁੰਦੇ ਹਾਂ ਅਸੀਂ ਆਪਣੇ ਵੱਲੋਂ, ਕਿਸੇ ਤਰ੍ਹਾਂ ਦਾ ਵੀ ਪੰਜਾਬ ਪੁਲਿਸ ਧੱਕਾ ਕਰਨਾ ਬੰਦ ਕਰ ਦੇ। ਜੇ ਮੈਨੂੰ ਪਤਾ ਲੱਗ ਗਿਆ, ਸਾਨੂੰ ਪਤਾ ਲੱਗ ਗਿਆ ਕਿ ਇਹ ਜਿਹਾ ਧੱਕਾ ਕਿਸੇ ਵੀ ਪੰਜਾਬ 'ਚ ਹੋਇਆ, ਕਿਸੇ ਵੀ ਸਾਡੇ ਨੌਜਵਾਨ ਸਾਥੀ ਨਾਲ ਹੋਇਆ, ਸਖਤ ਐਕਸ਼ਨ ਲਿੱਤਾ ਜਾਊਗਾ।
ਜੀ।
ਆਹ ਗੱਲ ਇੱਥੇ ਨਹੀਂ ਖਤਮ ਹੋਣੀ। ਜੇ ਇਹਨਾਂ ਨਾਲ ਇਨਸਾਫ ਨਾ ਹੋਇਆ ਤਾਂ ਅਗਲੀ ਕਾਰਵਾਈ ਵੀ ਹਾਈ ਕੋਰਟ ਹੈਗੀ ਹੈ, ਗਵਰਨਰ ਸਾਹਿਬ ਕੋਲ ਜਾਣਾ ਪਿਆ ਉੱਥੇ ਵੀ ਜਾਵਾਂਗੇ ਅਸੀਂ। ਤਾਂ ਮੈਂ ਪ੍ਰਸ਼ਾਸਨ ਨੂੰ ਅੱਜ ਰਿਕੁਐਸਟ ਕੀਤੀ, ਐਸਐਸਪੀ ਸਾਹਿਬ ਨੂੰ, Mrs.ਬਾਠ ਵੀ ਮਿਲ ਕੇ ਆਏ ਨੇ, ਸਾਰਾ ਅਸੀਂ ਇਕੱਠੇ ਗਏ ਹਾਂ। ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਐਕਸ਼ਨ ਲਵਾਂਗੇ। ਜੇ ਐਕਸ਼ਨ ਨਾ ਲਿੱਤਾ ਗਿਆ, ਅਸੀਂ ਅਗਲੀ ਕਾਰਵਾਈ ਕਰਨ ਲਈ ਤਿਆਰ ਬੈਠੇ ਹਾਂ।